ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ। ਪੰਜਾਬ ਹੋਮਗਾਰਡ ਦੇ ਰਿਟਾਇਰ ਮੁਲਾਜ਼ਮੋ, ਸਤਿ ਸ਼੍ਰੀ ਅਕਾਲ। ਬੈਠੇ ਹਾਂ ਅਸੀਂ ਤੁਹਾਡੇ ਧਰਨੇ ਦੇ ਵਿੱਚ। ਮੇਰੇ ਨਾਲ ਸਰਦਾਰ ਜਗਤਾਰ ਸਿੰਘ ਜੀ, ਸਰਦਾਰ ਨਿਰਮਲ ਸਿੰਘ ਜੀ, ਕੁਛ ਜਵਾਨ ਹੋਰ ਨੇ ਜਿਹੜੇ ਲੇਟ ਹੋ ਗਏ ਨੇ, ਆਏ ਨਹੀਂ, ਕਿਸੇ ਕਾਰਨ ਕਰਕੇ ਲੇਟ ਹੋ ਗਏ ਨੇ ਤੇ ਅੱਜ ਹੋਣਾ ਸੀ ਇਹਨਾਂ ਨੇ। ਤੇ ਚੌਵੀ ਤਰੀਕ ਨੂੰ ਇੱਕ ਤੁਸੀਂ ਪਹਿਲਾਂ ਇੱਕ ਧਰਨਾ ਲਾਇਆ ਸੀ ਜਿਹੜਾ ਆਪਾਂ ਨੇ ਸੰਗਰੂਰ ਦੇ ਵਿੱਚ, ਉਹ ਤੋਂ ਬਾਅਦ ਤੁਹਾਡੀ ਇੱਕ ਮੀਟਿੰਗ ਹੋਈ ਸੀ ਚੌਵੀ ਤਰੀਕ ਨੂੰ। ਉਹਦੇ ਵਿੱਚ ਸਰਦਾਰ ਜਗਤਾਰ ਸਿੰਘ ਜੀ, ਨਿਰਮਲ ਸਿੰਘ ਜੀ ਤੇ ਪੰਜ ਮੈਂਬਰੀ ਹੋਰ ਕਮੇਟੀ ਸ਼ਾਮਲ ਸੀ। ਤੇ ਇਹਨਾਂ ਵੱਲੋਂ ਕੋਈ ਤੁਹਾਨੂੰ ਖੁਸ਼ੀ ਦੀ ਖਬਰ ਜੋ ਮੈਨੂੰ ਪਤਾ ਲੱਗੀ ਹੈ, ਸਰਕਾਰ ਨੇ ਕੋਈ ਮਾਣ ਭੱਤੇ ਲਈ ਟਾਈਮ ਦਿੱਤਾ ਏ। ਗੱਲਬਾਤ ਕਰਦੇ ਹਾਂ, ਪੂਰੀ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ ਪ੍ਰਾਈਮ ਦਾ ਧੰਨਵਾਦ ਕਰਦਾ ਜਿਹਨੇ ਸਾਡੇ ਸ਼ੁਰੂ ਤੋਂ ਸਾਡੀ ਮਦਦ ਕਰੀ ਹੈ ਵੀ ਜਿਹੜੀ ਆਪਣੀ ਚੌਵੀ ਤਰੀਕ ਨੂੰ ਸਾਡੀ ਪੰਜਾਬ ਭਵਨ ਚੰਡੀਗੜ੍ਹ ਸਾਢੇ ਗਿਆਰਾਂ ਵਜੇ ਮੀਟਿੰਗ ਹੋਈ ਹੈ, ਉਹਦੇ ਵਿੱਚ ਅਸੀਂ ਸਾਢੇ ਸੱਤਰ ਬੰਦੇ ਤੇ ਜਿਹਦੇ ਵਿੱਚੋਂ ਛੇ ਬੰਦੇ ਅਸੀਂ ਅੰਦਰ ਗਏ ਤੇ ਜਿਹਦੇ ਵਿੱਚ ਆਪਣਾ ਡੀਜੀਪੀ ਹਰਮਨ ਰਾਹੀਂ ਸਾਰੇ ਵਿੱਤ ਮੰਤਰੀ ਆਪਣਾ ਅਮਨ ਅਰੋੜਾ ਤੇ ਕੁਲਦੀਪ ਸਿੰਘ ਧਾਲੀਵਾਲ ਉੱਥੇ ਗਏ। ਇਹਨਾਂ ਦਾ ਸਾਡੀ ਮੀਟਿੰਗ ਹੋਈ ਹੈ। ਮੀਟਿੰਗ ਬਹੁਤ ਵਧੀਆ ਹੋਈ ਹੈ। ਉੱਥੇ ਆਪਣੇ ਡੀਜੀਪੀ ਸਾਹਿਬ ਨੇ ਹੰਗਾਰਾ ਮਾਰਿਆ ਵੀ ਇਹਨਾਂ ਦਾ ਤੁਸੀਂ ਕੰਮ ਕਰੋ, ਇਹ ਬਹੁਤ ਦੁਖੀ ਹੋ ਗਏ, ਵੀ ਇਹ ਵੱਧ ਤੇ ਵੱਧ ਦੁਖੀ ਆ, ਵੀ ਇਹਨਾਂ ਦਾ ਕੰਮ ਕਰੋ। ਤੇ ਵਿੱਤ ਮੰਤਰੀ ਸਾਹਿਬ ਨੇ ਕਿਹਾ ਵੀ ਅੱਜ ਇਹਨਾਂ ਨੂੰ ਖਾਲੀ ਹੱਥ ਨਹੀਂ ਭੇਜਣਾ, ਅੱਜ ਕੁਛ ਨਾ ਕੁਛ ਇਹਨਾਂ ਨੂੰ ਮਾਣ ਭੱਤਾ ਦੇ ਕੇ ਭੇਜਣਾ। ਤੇ ਆਪਣੀ ਮੀਟਿੰਗ ਬਹੁਤ ਪੋਜ਼ੀਟਿਵ ਹੋਈ ਆ, ਬਹੁਤ ਵਧੀਆ ਹੋਈ ਆ। ਵੀ ਉਹਨਾਂ ਨੇ ਫਿਰ ਕਿਹਾ ਵੀ ਤੀਹ ਤਰੀਕ ਨੂੰ ਤੁਹਾਡੇ ਕੈਬਨਿਟ 'ਚ ਅਸੀਂ ਐਲਾਨ ਕਰ ਦੂਗੇ ਨੋਟੀਫਿਕੇਸ਼ਨ। ਆਪਣੀ ਫਾਈਲ ਸਾਰੀ ਪਾਸ ਕਰਕੇ ਇਹਨਾਂ ਨੇ ਆਪਣੇ ਕੋਲ ਰੱਖ ਦਿੱਤੀ। ਡੀਜੀਪੀ ਨੇ ਬਹੁਤ ਹੰਗਾਰਾ ਮਾਰਿਆ ਆਪਣੇ ਬਾਰੇ ਵੀ ਇਹਨਾਂ ਨੂੰ ਦਿਓ, ਵੀ ਇਹਨਾਂ ਨੇ ਅੱਤਵਾਦ ਟਾਈਮ ਕੰਮ ਕਰਿਆ, ਬਹੁਤ ਕੁਝ ਕਰਿਆ, ਵੀ ਇਹਨਾਂ ਦਾ ਇਹਨਾਂ ਦਾ ਹੱਕ ਬਣਦਾ, ਇਹਨਾਂ ਨੂੰ ਦੇਣੀ ਚਾਹੀਦੀ ਵੀ ਤੁਸੀਂ ਇੰਨਾ ਉਹ ਨਾ ਕਰੋ, ਤੁਸੀਂ ਇਹਨਾਂ ਨੂੰ ਘਬਰਾ ਨਾ ਕਰੋ। ਉਹ ਕਹਿੰਦਾ ਚੀਮਾ ਸਾਹਿਬ ਕਹਿੰਦਾ ਵੀ ਅਸੀਂ ਅੱਜ ਇਹਨਾਂ ਅੱਜ ਇਹਨਾਂ ਦਾ ਅਸੀਂ ਕੰਮ ਕਰ ਦੇਣਾ, ਵੀ ਜੋ ਵੀ ਇਹਨਾਂ ਦਾ ਹੱਕ ਬਣਦਾ ਅਸੀਂ ਦੇਣ ਨੂੰ ਤਿਆਰ ਹਾਂ, ਅੱਜ ਇਹਨਾਂ ਨੂੰ ਅਸੀਂ ਖਾਲੀ ਹੱਥ ਨਹੀਂ ਭੇਜਣਾ। ਮੈਂ ਸਰਕਾਰ ਦਾ ਵੀ ਅਤੇ ਡੀਜੀਪੀ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਹਨੇ ਸਾਡੇ ਪੱਖ ਵਿੱਚ ਪੰਜਾਬ ਭਵਨ ਚੰਡੀਗੜ੍ਹ ਤਿੰਨ ਸੈਕਟਰ ਵਿੱਚ ਹਾਦਾ ਨਾਰਾ ਮਾਰਿਆ ਕਿ ਵੀ ਇਹਨਾਂ ਦਾ ਹੱਕ ਦਿਓ।
ਕਿੰਨੀ ਤਰੀਕ ਦਿੱਤੀ ਹੈ ਤੁਹਾਨੂੰ ਨੋਟੀਫਿਕੇਸ਼ਨ ਦੀ? ਗੱਲਬਾਤ ਕਰਦੇ, ਮੈਂ ਤੁਹਾਨੂੰ ਸਵਾਲ ਪੁੱਛੀ ਜਾਂਦਾ, ਤੁਸੀਂ ਜਵਾਬ ਦਿਓ।
ਇਹਨਾਂ ਨੇ ਤੀਹ ਤਰੀਕ ਨੂੰ ਕਿਹਾ ਵੀ ਅਸੀਂ ਦਊਂਗੇ। ਚਲੋ ਤੀਹ ਤਰੀਕ ਨੂੰ ਮੀਟਿੰਗ ਆ, ਇਹਨਾਂ ਨੇ ਮੁਲਤਵੀ ਹੋ ਗਈ ਕਿਸੇ ਕਾਰਨ ਕਰਕੇ। ਫਿਰ ਸਾਨੂੰ ਛੇ ਦਾ ਪਤਾ ਲੱਗਿਆ। ਫਿਰ ਇਹਨਾਂ ਨੇ ਆਪਣੇ ਵਿੱਤ ਮੰਤਰੀ ਆਪਣਾ ਵੀਡੀਓ ਰਾਹੀਂ ਬੋਲਦਾ, ਮੈਂ ਵੀ ਸੁਣੀ ਵੀ ਜਿਹੜੇ ਛੇ ਚੌਵੀ ਤਰੀਕ ਨੂੰ ਜਥੇਬੰਦੀਆਂ ਦਾ ਫੈਸਲਾ ਹੋਇਆ, ਉਹਨਾਂ ਦਾ ਅਸੀਂ ਕੈਬਨਿਟ ਪੰਦਰਾਂ ਤਰੀਕ ਨੂੰ ਅਸੀਂ ਨੋਟੀਫਿਕੇਸ਼ਨ ਜਾਰੀ ਕਰਨਾ, ਬਾਕੀ ਕੰਮ ਇਹਨਾਂ ਦਾ ਹੋਇਆ ਬਾਈ।
ਹਰਪਾਲ ਸਿੰਘ ਚੀਮਾ ਜੀ ਨੇ ਕੋਈ ਵੀਡੀਓ ਕਹਿ ਰਹੇ ਨੇ ਜਗਤਾਰ ਸਿੰਘ ਜੀ ਕਿ ਉਹਨਾਂ ਨੇ ਦੱਸਿਆ ਵੀ ਜਿਹੜੇ ਚੌਵੀ ਤਰੀਕ ਨੂੰ ਜਥੇਬੰਦੀਆਂ ਆਈਆਂ ਸੀ ਤੇ ਉਹਨਾਂ ਦਾ ਜਿਹੜਾ ਕੰਮ ਸੀ ਨੋਟੀਫਿਕੇਸ਼ਨ ਵਗੈਰਾ ਦਾ ਜੋ ਵੀ ਰਹਿ ਗਿਆ ਸੀ, ਪੰਦਰਾਂ ਤਰੀਕ ਨੂੰ ਅਸੀਂ ਜਾਰੀ ਕਰਾਂਗੇ।
ਹਾਂਜੀ
ਜਗਤਾਰ ਸਿੰਘ ਜੀ, ਇੱਕ ਹੋਰ ਸਵਾਲ ਹੈ, ਤੁਹਾਡੇ ਜਿਹੜੇ ਬਜ਼ੁਰਗ ਜਵਾਨ ਨੇ, ਚਲੋ ਸਾਡੇ ਵੀ ਬਜ਼ੁਰਗ ਨੇ, ਆ ਪਿੱਛੇ ਫੋਟੋਆਂ ਲੱਗੀਆਂ ਹੋਈਆਂ ਹੈ, ਇੱਕ ਆਡੀਓ ਚੱਲ ਰਹੀ ਹੈ ਜਿਹਦੇ ਵਿੱਚ ਕਿਹਾ ਵਾ ਵੀ ਤੁਹਾਡੀ ਫਾਈਲ ਇਹ ਹੋ ਗਈ, ਉਹਨਾਂ ਦਾ ਦਿਲ ਟੁੱਟ ਗਿਆ, ਉਹਦੇ ਬਾਰੇ ਕੁਝ ਦੱਸਿਓ।
ਹਾਂਜੀ ਇਹ ਸਾਨੂੰ ਪਤਾ ਜੀ, ਜਿਹੜਾ ਆਪਣੇ ਸਾਬਕਾ ਪ੍ਰਧਾਨ ਗੁਰਦੀਪ ਸਿੰਘ ਨੇ ਰੌਲਾ ਪਾਇਆ ਪਰਸੋਂ, ਉੱਥੇ ਵੀਡੀਓ ਵੀ ਪਾਈ ਵੀ ਹੈਗੀ, ਮੈਂ ਆਡੀਓ ਵੀ ਪਾਈ ਹੈ। ਉਹ 'ਚ ਮੇਰੇ ਗਲਤੀ ਨਾਲ ਸੂਬਾ ਪ੍ਰਧਾਨ ਕਹਿ ਹੋ ਗਿਆ, ਮੈਂ ਮਾਫੀ ਮੰਗਦੇ ਨਹੀਂ, ਮੇਰੇ ਤੇ ਸੂਬਾ ਪ੍ਰਧਾਨ ਕਹਿ ਹੋ ਗਿਆ ਕਿ ਮੈਨੂੰ ਮਾਫ ਕਰਿਓ ਕਿ ਇਹਨੇ ਇਹ ਜਾਣਬੁੱਝ ਕੇ ਸਾਨੂੰ ਸ਼ੁ- ਸ਼ੁ- ਸ਼ੁਰੂ ਤੋਂ ਹੀ ਗੁੰਮਰਾਹ ਕਰ ਰਿਹਾ। ਇਹ ਅਫਸਰਾਂ ਦਾ ਪਿੱਠੂ ਹੈਗਾ ਕਿ ਇਹਦੇ ਝਾਂਸੇ ਵਿੱਚ ਨਹੀਂ ਆਉਣਾ। ਇੱਕ ਇਹਨੇ ਦੋ ਤਿੰਨ ਮਹੀਨੇ ਪਹਿਲਾਂ ਵੀਡੀਓ ਪਾਈ ਸੀ, ਜਿਹਦੇ ਵਿੱਚ ਆਪਣਾ ਸਾਬਕਾ ਪ੍ਰਧਾਨ ਗੁਰਦੀਪ ਸਿੰਘ, ਕਾਰਜਕਾਰੀ ਪ੍ਰ- ਕਾ- ਕਾਰਜਕਾਰੀ ਪ੍ਰਧਾਨ ਰਾਮਦਿਆਲ ਪਿੰਡ ਦੁੱਗੀ ਰੋਪੜ, ਅਵਤਾਰ ਸਿੰਘ ਪ੍ਰੋਪੋ ਪ੍ਰੋਪੋਗੰਡਾ ਸੈਕਟਰੀ, ਇਹ ਨਾਲ ਖੜੇ ਤੇ ਵੀ ਅਹ, ਰਾਮਦਿਆਲ ਬੋਲਦਾ ਜੀ, ਕਹਿੰਦਾ ਜੀ ਸਾਨੂੰ ਜਿਹੜਾ ਤੁਹਾਡਾ ਮਾਣ ਭੱਤੇ ਦਾ ਲੈਟਰ ਹੈ ਸਾਨੂੰ ਚੰਡੀਗੜ੍ਹ ਦਫ਼ਤਰ ਰਿਸੀਵ ਹੋ ਗਿਆ।
ਹਾਂ, ਦਿਖਾ ਰਿਹਾ ਸੀ ਉਹ।
ਉਹ ਦਿਖਾ ਰਿਹਾ ਤਾਂ ਬਾਕੀ ਇਹਨੇ ਗੁੰਮਰਾਹ ਕਰਿਆ। ਉਹ ਤਾਂ ਤੁਹਾਨੂੰ ਪਤਾ ਹੀ ਜਿਹੜਾ ਗੁੰਮਰਾਹ ਕਰਿਆ, ਜੇ ਨੋਟੀਫਿਕੇਸ਼ਨ ਹੋਇਆ ਬੰਦਾ ਸਾਨੂੰ ਆ ਨੌਬਤ ਨਾ ਆਉਣੀ ਹੁੰਦੀ, ਕੰਮ ਸਾਡਾ ਹੋ ਜਾਂਦਾ। ਬਾਕੀ ਇਹ ਜਿਹੜਾ ਕਹਿੰਦਾ ਵੀ ਫਾਈਲ ਹੋਮਗਾਰਡ ਜਿਹੜਾ ਮਾਣ ਭੱਤਾ ਪੈਨਸ਼ਨ ਠੁੱਸ ਹੋ ਗਿਆ, ਮੈਂ ਰਿਟਾਇਰਮੈਂਟ ਬੇਨਤੀ ਕਰਦਾ ਕੋਈ ਠੁੱਸ ਨਹੀਂ ਹੋਇਆ, ਜਾਣ ਬੁੱਝ ਕੇ ਗੁੰਮਰਾਹ ਕਰਦਾ ਹੈ। ਉਦੋਂ ਮੜਕਾ ਚੌਂਕ 'ਚ ਖੜੇ ਤੇ ਪੰਜ ਚਾਰ ਬੰਦੇ ਇਹ, ਸਾਨੂੰ ਪਤਾ ਲੱਗਿਆ ਇਹ ਅਫਸਰਾਂ ਕੋਲ ਵੀ ਜਾ ਕੇ ਉੱਥੇ ਇਹਨਾਂ ਨੂੰ ਧੱਕੇ ਮਾਰਿਆ ਡੀਜੀਪੀ ਨੇ, ਤੁਹਾਡਾ ਕੋਈ ਕੰਮ ਨਹੀਂ ਇੱਥੇ ਆਉਣ ਦਾ। ਵੀ ਮੈਂ ਸਾਰੇ ਬੇਨਤੀ ਕਰਨਾ ਰਿਟਾਇਰਮੈਂਟ ਵੀ ਦਿਲ ਨਾ ਛੱਡੋ, ਕੰਮ ਆਪਣਾ ਹੋਣਾ ਹੀ ਹੋਣਾ, ਪੰਦਰਾਂ ਨੂੰ ਤਾਂ ਹੋਊਗਾ ਹੀ ਹੋਊਗਾ। ਕਿ ਅਸੀਂ ਚੰਡੀਗੜ੍ਹ ਨਾਲ ਤੇ ਇਹ ਜਾਣ ਬੁੱਝ ਕੇ ਗੁੰਮਰਾਹ ਕਰਦੇ, ਸ਼ੁਰੂ ਦੇ ਅਫਸਰਾਂ ਦੇ ਪਿੱਠੂ ਰਿਹਾ ਹੈ। ਵੀ ਬਾਕੀ ਰਹੀ ਗੱਲ ਇਹ, ਅਸੀਂ ਡੀਜੀਪੀ ਕੋਲ ਸਾਹਿਬ ਜਾਊਂਗੇ, ਅਸੀਂ ਸੋਮਵਾਰ ਨੂੰ ਮੈਂ ਐਸਐਸਪੀ ਕੋਲ ਜਾਊਂਗਾ ਪੰਜ ਸੱਤ ਬੰਦੇ ਲੈ ਕੇ, ਵੀ ਇਹ ਸਾਨੂੰ ਗੁੰਮਰਾਹ ਕਰਦਾ ਹੈ।
ਅੱਛਾ ਜੀ ਜੀ
ਡੀਸੀ ਸਾਹਿਬ ਨੂੰ ਵੀ ਕਾਪੀ ਦਊਂਗਾ ਔਰ ਇੱਕੀ ਦੀ ਕਾਪੀ ਸਰਪੰਚ ਨੂੰ ਦੇ ਕੇ ਆਊਂਗਾ ਵੀ ਜਾਂ ਤਾਂ ਇਹਨੂੰ ਬੰਦਾ ਵਾਂਗੂ ਸਮਝਾ ਲਓ, ਜੇ ਕੱਲ੍ਹ ਨੂੰ ਕੋਈ ਨਫਾ ਨੁਕਸਾਨ ਹੋ ਗਿਆ ਤਾਂ ਜ਼ਿੰਮੇਵਾਰੀ ਪਿੰਡ ਕਕਰਾਲੀ ਸਰਪੰਚ ਦੀ ਆਊਗੀ, ਅਸੀਂ ਕਾਪੀ ਰਿਸੀਵ ਕਰਾ ਕੇ ਉੱਤੇ ਲੈ ਕੇ ਆਉਂਗੇ।
ਚਲੋ ਥੋੜੀ ਬਹੁਤੀ ਤਾਂ ਹੋਮਗਾਰਡ ਦੇ ਮੁਲਾਜ਼ਮ ਜਿਹੜੇ ਰਿਟਾਇਰ ਨੇ, ਕਿਉਂਕਿ ਜਿਹੜੇ ਡਿਊਟੀ ਤੇ ਉਹਨਾਂ ਨੇ ਵੀ ਰਿਟਾਇਰ ਹੋਣਾ, ਥੋੜੀ ਜਿਹੀ ਤਾਂ ਤੁਹਾਨੂੰ ਖਬਰ ਚੰਗੀ ਸੁਣਾ ਦਿੱਤੀ ਹੈ, ਕਿਉਂਕਿ ਜਗਤਾਰ ਸਿੰਘ ਮੈਨੂੰ ਅੱਜ ਹੀ ਮਿਲੇ ਨੇ, ਕਾਫੀ ਦਿਨ ਤੋਂ ਸੰਪਰਕ ਨਹੀਂ ਹੋ ਚੱਕਿਆ। ਇਹਨਾਂ ਦੀ ਜੋ ਮੀਟਿੰਗ ਹੋਈ ਸੀ ਉਹਦੇ ਵਿੱਚ ਇਹ ਤੈਅ ਹੋਇਆ ਸੀ ਕਿ ਤੁਹਾਡਾ ਤੀਹ ਤਰੀਕ ਨੂੰ ਅਸੀਂ ਨੋਟੀਫਿਕੇਸ਼ਨ ਦੇ ਦਾਂਗੇ, ਤੇ ਹੁਣ ਹਰਪਾਲ ਚੀਮਾ ਜੀ ਨੇ ਇਹ ਕਿਹਾ ਵੀ ਛੇ ਤਰੀਕ ਨੂੰ ਨੋਟਿਸ ਦੇਣਾ ਸੀ। ਪਾਣੀਆਂ ਦੇ ਮੁੱਦੇ ਹੋ ਗਏ ਨੇ ਪੰਜਾਬ ਦੇ ਵਿੱਚ, ਪਤਾ ਹੀ ਹੈ ਤੁਹਾਨੂੰ, ਪਾਕਿਸਤਾਨ ਵਾਲਾ ਅਟੈਕ ਵਾਲਾ ਹਮਲਾ ਹੋ ਗਿਆ ਹੈ, ਤੇ ਹੁਣ ਪੰਦਰਾਂ ਤਰੀਕ ਤੁਹਾਡੀ ਉਹਨਾਂ ਨੇ ਦਿੱਤੀ ਹੈ ਕਿ ਪੰਦਰਾਂ ਤਰੀਕ ਨੂੰ ਅਸੀਂ ਨੋਟੀਫਿਕੇਸ਼ਨ ਦੇ ਦਾਂਗੇ। ਜਗਤਾਰ ਸਿੰਘ ਜੀ ਜਾਣਗੇ, ਨਿਰਮਲ ਸਿੰਘ ਵੀ ਜਾਣਗੇ, ਜੇ ਮੈਨੂੰ ਕਹਿਣਗੇ ਤਾਂ ਮੈਂ ਵੀ ਇਹਨਾਂ ਨਾਲ। ਹੋਰ ਕੀ ਕਹਿਣਾ ਜੀ ਆਪਣੇ ਮੁਲਾਜ਼ਮਾਂ ਨੂੰ?
ਬਾਕੀ ਮਾਤਾ ਸਾ- ਸਾਰੇ ਵੀਰ ਆਪਣਾ ਦਿਲ ਨਾ ਛੱਡੋ, ਕੰਮ ਆਪਣਾ ਹੋਇਆ ਬਸ, ਸਿਰਫ ਇੱਕ ਹੀ ਮਾਣ ਭੱਤਾ ਹੋਇਆ, ਸਿਰਫ ਹੋਇਆ ਦਸ ਹਜ਼ਾਰ ਰੁਪਈਆ, ਕਿਸੇ ਭਰੋਸੇ 'ਚ ਨਾ ਆਓ। ਮੈਂ ਬਾਕੀ ਜਿਹੜੀ ਦੂਈ ਬੇਨਤੀ ਕਹਿੰਦੇ ਆ ਵੀ ਅਸੀਂ ਰਿਟਾਇਰਾਂ ਨੂੰ ਸੱਠ ਸਾਲ ਦੇਵਾਂਗੇ, ਪੈਂਹਠ ਸਾਲ ਦੇਵਾਂਗੇ, ਬਾਈ ਜੀ ਇਹ ਇਹ ਬਿਲਕੁਲ ਨਹੀਂ ਹੋਣਾ। ਜਿੱਦਣ ਮੇਰੀ ਅਠਾਰਾਂ ਛੇ ਅਠਾਰਾਂ ਸਨ ਅਠਾਰਾਂ ਛੇ ਛੇਵੇਂ ਮਹੀਨੇ ਚੌਦਾਂ ਤਰੀਕ ਨੂੰ ਮੈਨੂੰ ਰਿਟਾਇਰ ਕਰਿਆ, ਮੈਂ ਉੱਥੇ ਰੋਪੜ ਦੇ ਪੀਸੀ ਬੈਠੇ ਤੇ ਮੈਂ ਆਪਣੇ ਜ਼ਿਲ੍ਹਾ ਕਮਾਂਡਰ ਸ਼ੇਰ ਚੰਦ ਨੂੰ ਪੁੱਛਿਆ ਵੀ ਸਾਡੀ ਰਿਟਾਇਰਮੈਂਟ ਨਹੀਂ ਹੈਗੀ, ਤੁਸੀਂ ਸਾਨੂੰ ਧੱਕੇ ਨਾਲ ਰਿਟਾਇਰਮੈਂਟ ਕਰਦੇ ਆ। ਸਾਡੇ ਬਾਈ ਮੈਨੂੰ ਰੋਪੜ ਦੇ ਪੀਸੀ ਨੇ ਮੈਨੂੰ ਸਾਥ ਨਹੀਂ ਦਿੱਤਾ। ਜੇਕਰ ਮੈਨੂੰ ਸਾਥ ਦਿੰਦੇ ਤਾਂ ਸਾਨੂੰ ਇਹ ਦਿਨ ਨੌਬਤ ਨਾ ਸਾਨੂੰ ਆਉਣੀ ਪੈਂਦੀ ਕਿ ਸਾਡੀ ਬਲੰਟ ਸਾਡੀ ਵਲੰਟੀਅਰ ਦੀ ਹੈ ਉਹ ਨਹੀਂ, ਸਾਡੀ ਰਿਟਾਇਰਮੈਂਟ ਅਸੀਂ ਬਹੱਤਰ ਸਾਲ ਤੱਕ ਕੰਮ ਕਰ ਸਕਦੇ ਹਾਂ।
ਚਲੋ ਬਜ਼ੁਰਗ ਹੈ ਸਾਡੇ, ਆ ਪਿੱਛੇ ਫੋਟੋਆਂ ਲੱਗੀਆਂ ਹੋਈਆਂ ਨੇ ਜਿਹੜੇ ਇੱਥੇ ਸ਼ਹੀਦ ਹੋ ਗਏ। ਜਗਤਾਰ ਸਿੰਘ ਵੱਲੋਂ ਪੂਰੀ ਜਾਣਕਾਰੀ। ਨਿਰਮਲ ਸਿੰਘ ਜੀ ਕੁਝ ਕਹਿਣਾ?
ਕਹਿੰਦੇ ਕਹਿ ਕਹਿ ਦੇ ਤੂੰ।
ਬੋਲ ਦਿਓ, ਕੁਛ ਕਹਿਣਾ ਤੁਸੀਂ।
ਨੋ ਮੈਂ ਮੈਂ
ਚਲੋ, ਇੱਕੋ ਜਾਣਕਾਰੀ ਹੈ। ਨਿਰਮਲ ਸਿੰਘ ਜੀ ਘੱਟ ਘੱਟ ਬੋਲਦੇ ਨੇ, ਕਈ ਵਾਰ ਬੋਲ ਮਾਈਕ 'ਚ ਬੋਲਣਾ ਹੋ ਜਾਂਦਾ।
ਮੈਂ ਕਹਿੰਦਾ ਮੈਂ ਕਦੇ ਬੋਲ।
ਇਹਨਾਂ ਵੱਲੋਂ ਜਾਣਕਾਰੀ ਦੇ ਦਿੱਤੀ ਗਈ ਕਿ ਪੰਦਰਾਂ ਤਰੀਕ ਤੱਕ ਤੁਹਾਡਾ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ, ਗੁੰਮਰਾਹ ਨਾ ਹੋ ਤੁਸੀਂ ਤੇ ਝੂਠੀਆਂ ਜੋ ਕੋਈ ਆਡੀਓ ਵੀਡੀਓ ਪਾਉਂਦਾ ਹੈ ਬਿਨਾਂ ਕਿਸੇ ਤੋਂ ਘਬਰਾਓ ਨਾ।
ਹਾਂ, ਪੰਦਰਾਂ ਤੱਕ ਬਸ। ਘਬਰਾਓ ਨਾ ਬਸ।
ਇਹ ਕਹਿ ਰਹੇ ਨੇ ਨਿਰਮਲ ਸਿੰਘ ਵੀ ਘਬਰਾਓ ਨਾ
ਹਾਂ ਵੀ ਭਾਈ, ਘਬਰਾਓ ਨਾ, ਦੇਖੋ ਕੰਮ ਹੋ ਕੇ ਖੜਨਾ।
ਜੀ।
ਇਹ ਜਿਹੜੀਆਂ ਝੂਠੀਆਂ ਇਹ ਜਿਹੜੀਆਂ ਗੱਲਾਂ ਕਰਦਾ ਨਾ, ਇਹ ਇਹ ਕਹਿੰਦਾ ਮੈਨੂੰ ਹੁਣ ਵਿੱਚ ਰਲਾਓ।
ਹਾਂ, ਇਦਾਂ ਦੀ ਆਡੀਓ।
ਹੁਣ ਇਹ ਵਿੱਚ ਰਲਣੇ ਨੂੰ ਫਿਰਦਾ, ਪਰ ਅਸੀਂ ਰਲਾਉਣਾ ਨਹੀਂ ਹੈਗਾ। ਇਹ ਇਹ ਨਹੀਂ ਅਸੀਂ ਰਲਾਉਣਾ ਵਿੱਚ। ਇਹ ਜੋ ਕੁਛ ਸਾਡਾ ਇਹਨਾਂ ਕਰਿਆ ਸਾਨੂੰ ਸਭ ਕੁਝ ਪਤਾ ਹੈ। ਸਾਡੇ ਹੱਥਾਂ ਮੇ ਉਹ ਕਹਿੰਦਾ ਆਇਆ ਸਾਡੇ ਹੱਥਾਂ ਮੇ ਤੇ ਪੈਸੇ ਖੋਹ ਕੇ ਲੈ ਜਾਂਦਾ ਤਾਂ ਇਹ ਕਹਿੰਦਾ ਆਪਣੇ ਆਪ ਨੂੰ ਇਮਾਨਦਾਰ ਬਣਦਾ ਇਹ ਹੈ।
ਚਲੋ, ਕਈ ਤੁਹਾਡੇ ਮਸਲੇ ਨੇ ਪਿਛਲੇ, ਉਹਨਾਂ ਨੂੰ ਮਿੱਟੀ ਪਾਓ। ਤੇ ਜਗਤਾਰ ਸਿੰਘ ਵੱਲੋਂ ਇਹ ਮੀਟਿੰਗ ਵਿੱਚ ਗਏ ਸੀ, ਜਾਣਕਾਰੀ ਜੋ ਦਿੱਤੀ ਗਈ ਹੈ ਵੀ ਹੁਣ ਤੁਹਾਡਾ ਪੰਦਰਾਂ ਤਰੀਕ ਨੂੰ ਨੋਟੀਫਿਕੇਸ਼ਨ ਹਰਪਾਲ ਸਿੰਘ ਚੀਮਾ ਜੀ ਵੱਲੋਂ ਕਿਹਾ ਗਿਆ ਕਿ ਡੀਜੀਪੀ ਸਾਹਿਬ ਨੂੰ ਮੈਂ ਵੀ ਮਿਲਿਆ ਸੀ, ਉਹਨਾਂ ਵੱਲੋਂ ਫਾਈਲ ਹੈ ਜੋ ਉਹ ਅੱਗੇ ਭੇਜ ਦਿੱਤੀ ਗਈ ਹੈ, ਉਹਨਾਂ ਵੱਲੋਂ ਸੈਂਕਸ਼ਨ ਕਰ ਦਿੱਤੀ ਗਈ ਹੈ। ਇਸ ਗੱਲ ਦਾ ਤਾਂ ਮੈਨੂੰ ਪਤਾ ਹੈ। ਤੇ ਅੱਗੇ ਮੀਟਿੰਗ ਵਿੱਚ ਕੀ ਹੋਇਆ ਉਹਦੀ ਜਗਤਾਰ ਸਿੰਘ ਨੇ ਜਾਣਕਾਰੀ ਦੇ ਦਿੱਤੀ ਹੈ। ਤੇ ਹੌਸਲਾ ਰੱਖੋ, ਬਾਈ ਜੀ ਉੱਥੇ ਹੀ ਬੈਠੇ ਨੇ, ਉਹੀ ਤੁਹਾਡਾ ਧਰਨਾ ਮੈਂ ਤੁਹਾਨੂੰ ਦਿਖਾ ਦਿੰਦਾ, ਲਓ ਘੁਮਾ ਕੇ ਵੀਡੀਓ। ਹਲੋ, ਉਹੀ ਤੁਹਾਡਾ ਅੱਠ ਨੌ ਸਾਲ ਪੁਰਾਣਾ ਧਰਨਾ, ਉਹੀ ਤੁਹਾਡੇ ਵੀਰ ਸ਼ਹੀਦ ਹੋਏ ਵੇ ਨੇ, ਉਹੀ ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਤੇ ਇਹ ਚੌਵੀ ਤਰੀਕ ਦੀ ਮੀਟਿੰਗ ਦੀ ਤੁਹਾਡੀ ਜਾਣਕਾਰੀ ਹੈ ਤੇ ਬਾਕੀ ਜਾਣਕਾਰੀ ਤੁਹਾਡੀ ਹੈ ਜੋ ਪੰਦਰਾਂ ਤਰੀਕ ਨੂੰ ਅਸੀਂ ਮੀਟਿੰਗ ਤੋਂ ਬਾਅਦ ਜਗਤਾਰ ਸਿੰਘ ਜੀ ਆਉਣਗੇ, ਫਿਰ ਸਾਂਝੀ ਕਰਾਂਗੇ। ਸਤਿ ਸ਼੍ਰੀ ਅਕਾਲ ਦੋਸਤੋ।